ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਡਰੱਗਸ ਦੇ ਖਿਲਾਫ ਜਿਹੜੀ ਜੰਗ ਹੈ, ਉਹ ਲਗਾਤਾਰ ਜਾਰੀ ਹੈ। ਇਸ ਦੇ ਵਿੱਚ ਅਸੀਂ ਅਹ, ਬਠਿੰਡਾ ਪੁਲਿਸ ਵੱਲੋਂ ਕੱਲ ਸੱਤ ਮੁਕੱਦਮੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਰਜਿਸਟਰ ਕੀਤੇ ਗਏ। ਇਹਨਾਂ ਸੱਤ ਮੁਕੱਦਮਿਆਂ ਦੇ ਵਿੱਚ ਅਸੀਂ ਅਹ, ਸੱਤ ਸੌ ਦੇ ਕਰੀਬ ਗੋਲੀਆਂ, ਬਵੰਜਾ ਗ੍ਰਾਮ ਜਿਹੜੀ ਹੈਰੋਇਨ ਹੈ ਤੇ ਕੁੱਲ ਗਿਆਰਾਂ ਬੰਦੇ ਜਿਹੜੇ ਹੈਗੇ ਆ ਅਸੀਂ ਅਰੈਸਟ ਕੀਤੇ ਇਸ ਮੁਕੱਦਮੇ ਦੇ ਵਿੱਚ। ਇਹਨਾਂ ਅੱਗੇ ਜਿਹੜੀ ਇਹ ਅਹ, ਮੁਕੱਦਮੇ ਦਰਜ ਰਜਿਸਟਰ ਕੀਤੇ ਆ, ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਬੈਕਵਰਡ ਐਂਡ ਫਾਰਵਰਡ ਲਿੰਕੇਜਸ ਜਿਹੜੀ ਹੈਗੀ ਹੈ, ਉਹਨਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਜਿਹੜੇ ਵੀ ਬੰਦੇ ਇਸ 'ਚ ਫਰਦਰ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾਊਗਾ। ਡੈਫੀਨਿਟਲੀ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਜਿਹੜੇ ਬੰਦੇ ਅਹ, ਜੋ ਵੀ ਜਿਨ੍ਹਾਂ ਕੋਲ ਰਿਕਵਰੀਜ਼ ਹੋ ਰਹੀ ਹੈ, ਉਹਨਾਂ ਦੇ ਖਿਲਾਫ ਅਸੀਂ ਐਨਡੀਪੀਐਸ ਦੇ ਐਕਟ ਦੇ ਮੁਕੱਦਮੇ ਦਰਜ ਕਰ ਰਹੇ ਹਾਂ। ਜਿਹੜੇ ਬੰਦਿਆਂ ਨੇ ਇਸ ਧੰਦੇ ਤੋਂ ਪ੍ਰਾਪਰਟੀਆਂ ਜਿਹੜੀ ਪਰਚੇਜ਼ ਕੀਤੀਆਂ ਨੇ, ਉਹਨਾਂ ਨੂੰ ਅਸੀਂ ਜਿਹੜੇ ਹੈਗਾ ਵਿਦ the procedure ਅਸੀਂ ਉਹਨਾਂ ਨੂੰ ਪ੍ਰਾਪਰਟੀ ਨੂੰ ਫਰੀਜ਼ ਕਰਦੇ ਹਾਂ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਡਰੱਗਸ ਦੇ ਖਿਲਾਫ ਜਿਹੜੀ ਜੰਗ ਹੈ, ਉਹ ਲਗਾਤਾਰ ਜਾਰੀ ਹੈ। ਇਸ ਦੇ ਵਿੱਚ ਅਸੀਂ ਅਹ, ਬਠਿੰਡਾ ਪੁਲਿਸ ਵੱਲੋਂ ਕੱਲ ਸੱਤ ਮੁਕੱਦਮੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਰਜਿਸਟਰ ਕੀਤੇ ਗਏ। ਇਹਨਾਂ ਸੱਤ ਮੁਕੱਦਮਿਆਂ ਦੇ ਵਿੱਚ ਅਸੀਂ ਅਹ, ਸੱਤ ਸੌ ਦੇ ਕਰੀਬ ਗੋਲੀਆਂ, ਬਵੰਜਾ ਗ੍ਰਾਮ ਜਿਹੜੀ ਹੈਰੋਇਨ ਹੈ ਤੇ ਕੁੱਲ ਗਿਆਰਾਂ ਬੰਦੇ ਜਿਹੜੇ ਹੈਗੇ ਆ ਅਸੀਂ ਅਰੈਸਟ ਕੀਤੇ ਇਸ ਮੁਕੱਦਮੇ ਦੇ ਵਿੱਚ। ਇਹਨਾਂ ਅੱਗੇ ਜਿਹੜੀ ਇਹ ਅਹ, ਮੁਕੱਦਮੇ ਦਰਜ ਰਜਿਸਟਰ ਕੀਤੇ ਆ, ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਬੈਕਵਰਡ ਐਂਡ ਫਾਰਵਰਡ ਲਿੰਕੇਜਸ ਜਿਹੜੀ ਹੈਗੀ ਹੈ, ਉਹਨਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਜਿਹੜੇ ਵੀ ਬੰਦੇ ਇਸ 'ਚ ਫਰਦਰ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾਊਗਾ। ਡੈਫੀਨਿਟਲੀ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਜਿਹੜੇ ਬੰਦੇ ਅਹ, ਜੋ ਵੀ ਜਿਨ੍ਹਾਂ ਕੋਲ ਰਿਕਵਰੀਜ਼ ਹੋ ਰਹੀ ਹੈ, ਉਹਨਾਂ ਦੇ ਖਿਲਾਫ ਅਸੀਂ ਐਨਡੀਪੀਐਸ ਦੇ ਐਕਟ ਦੇ ਮੁਕੱਦਮੇ ਦਰਜ ਕਰ ਰਹੇ ਹਾਂ। ਜਿਹੜੇ ਬੰਦਿਆਂ ਨੇ ਇਸ ਧੰਦੇ ਤੋਂ ਪ੍ਰਾਪਰਟੀਆਂ ਜਿਹੜੀ ਪਰਚੇਜ਼ ਕੀਤੀਆਂ ਨੇ, ਉਹਨਾਂ ਨੂੰ ਅਸੀਂ ਜਿਹੜੇ ਹੈਗਾ ਵਿਦ the procedure ਅਸੀਂ ਉਹਨਾਂ ਨੂੰ ਪ੍ਰਾਪਰਟੀ ਨੂੰ ਫਰੀਜ਼ ਕਰਦੇ ਹਾਂ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਡਰੱਗਸ ਦੇ ਖਿਲਾਫ ਜਿਹੜੀ ਜੰਗ ਹੈ, ਉਹ ਲਗਾਤਾਰ ਜਾਰੀ ਹੈ। ਇਸ ਦੇ ਵਿੱਚ ਅਸੀਂ ਅਹ, ਬਠਿੰਡਾ ਪੁਲਿਸ ਵੱਲੋਂ ਕੱਲ ਸੱਤ ਮੁਕੱਦਮੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਰਜਿਸਟਰ ਕੀਤੇ ਗਏ। ਇਹਨਾਂ ਸੱਤ ਮੁਕੱਦਮਿਆਂ ਦੇ ਵਿੱਚ ਅਸੀਂ ਅਹ, ਸੱਤ ਸੌ ਦੇ ਕਰੀਬ ਗੋਲੀਆਂ, ਬਵੰਜਾ ਗ੍ਰਾਮ ਜਿਹੜੀ ਹੈਰੋਇਨ ਹੈ ਤੇ ਕੁੱਲ ਗਿਆਰਾਂ ਬੰਦੇ ਜਿਹੜੇ ਹੈਗੇ ਆ ਅਸੀਂ ਅਰੈਸਟ ਕੀਤੇ ਇਸ ਮੁਕੱਦਮੇ ਦੇ ਵਿੱਚ। ਇਹਨਾਂ ਅੱਗੇ ਜਿਹੜੀ ਇਹ ਅਹ, ਮੁਕੱਦਮੇ ਦਰਜ ਰਜਿਸਟਰ ਕੀਤੇ ਆ, ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਬੈਕਵਰਡ ਐਂਡ ਫਾਰਵਰਡ ਲਿੰਕੇਜਸ ਜਿਹੜੀ ਹੈਗੀ ਹੈ, ਉਹਨਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਜਿਹੜੇ ਵੀ ਬੰਦੇ ਇਸ 'ਚ ਫਰਦਰ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾਊਗਾ। ਡੈਫੀਨਿਟਲੀ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਜਿਹੜੇ ਬੰਦੇ ਅਹ, ਜੋ ਵੀ ਜਿਨ੍ਹਾਂ ਕੋਲ ਰਿਕਵਰੀਜ਼ ਹੋ ਰਹੀ ਹੈ, ਉਹਨਾਂ ਦੇ ਖਿਲਾਫ ਅਸੀਂ ਐਨਡੀਪੀਐਸ ਦੇ ਐਕਟ ਦੇ ਮੁਕੱਦਮੇ ਦਰਜ ਕਰ ਰਹੇ ਹਾਂ। ਜਿਹੜੇ ਬੰਦਿਆਂ ਨੇ ਇਸ ਧੰਦੇ ਤੋਂ ਪ੍ਰਾਪਰਟੀਆਂ ਜਿਹੜੀ ਪਰਚੇਜ਼ ਕੀਤੀਆਂ ਨੇ, ਉਹਨਾਂ ਨੂੰ ਅਸੀਂ ਜਿਹੜੇ ਹੈਗਾ ਵਿਦ the procedure ਅਸੀਂ ਉਹਨਾਂ ਨੂੰ ਪ੍ਰਾਪਰਟੀ ਨੂੰ ਫਰੀਜ਼ ਕਰਦੇ ਹਾਂ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਡਰੱਗਸ ਦੇ ਖਿਲਾਫ ਜਿਹੜੀ ਜੰਗ ਹੈ, ਉਹ ਲਗਾਤਾਰ ਜਾਰੀ ਹੈ। ਇਸ ਦੇ ਵਿੱਚ ਅਸੀਂ ਅਹ, ਬਠਿੰਡਾ ਪੁਲਿਸ ਵੱਲੋਂ ਕੱਲ ਸੱਤ ਮੁਕੱਦਮੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਰਜਿਸਟਰ ਕੀਤੇ ਗਏ। ਇਹਨਾਂ ਸੱਤ ਮੁਕੱਦਮਿਆਂ ਦੇ ਵਿੱਚ ਅਸੀਂ ਅਹ, ਸੱਤ ਸੌ ਦੇ ਕਰੀਬ ਗੋਲੀਆਂ, ਬਵੰਜਾ ਗ੍ਰਾਮ ਜਿਹੜੀ ਹੈਰੋਇਨ ਹੈ ਤੇ ਕੁੱਲ ਗਿਆਰਾਂ ਬੰਦੇ ਜਿਹੜੇ ਹੈਗੇ ਆ ਅਸੀਂ ਅਰੈਸਟ ਕੀਤੇ ਇਸ ਮੁਕੱਦਮੇ ਦੇ ਵਿੱਚ। ਇਹਨਾਂ ਅੱਗੇ ਜਿਹੜੀ ਇਹ ਅਹ, ਮੁਕੱਦਮੇ ਦਰਜ ਰਜਿਸਟਰ ਕੀਤੇ ਆ, ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਬੈਕਵਰਡ ਐਂਡ ਫਾਰਵਰਡ ਲਿੰਕੇਜਸ ਜਿਹੜੀ ਹੈਗੀ ਹੈ, ਉਹਨਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਜਿਹੜੇ ਵੀ ਬੰਦੇ ਇਸ 'ਚ ਫਰਦਰ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾਊਗਾ।
ਡੈਫੀਨਿਟਲੀ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਜਿਹੜੇ ਬੰਦੇ ਅਹ, ਜੋ ਵੀ ਜਿਨ੍ਹਾਂ ਕੋਲ ਰਿਕਵਰੀਜ਼ ਹੋ ਰਹੀ ਹੈ, ਉਹਨਾਂ ਦੇ ਖਿਲਾਫ ਅਸੀਂ ਐਨਡੀਪੀਐਸ ਦੇ ਐਕਟ ਤੇ ਮੁਕੱਦਮੇ ਦਰਜ ਕਰ ਰਹੇ ਹਾਂ। ਜਿਹੜੇ ਬੰਦਿਆਂ ਨੇ ਇਸ ਧੰਦੇ ਤੋਂ ਪ੍ਰਾਪਰਟੀਆਂ ਜਿਹੜੀ ਪਰਚੇਜ਼ ਕੀਤੀਆਂ ਨੇ, ਉਹਨਾਂ ਨੂੰ ਅਸੀਂ ਜਿਹੜੇ ਹੈਗਾ ਵਿਦ ਦਾ ਪ੍ਰੋਸੀਜਰ ਅਸੀਂ ਉਹਨਾਂ ਨੂੰ ਪ੍ਰਾਪਰਟੀ ਨੂੰ ਫਰੀਜ਼ ਕਰਦੇ ਹਾਂ।